ਜਿਹੜੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ। ਚੋਲੇ ਬੇਸ਼ੱਕ ਉਹਨਾਂ ਨਾਲ ਸਾਡੇ ਕੋਲੇ ਰਹਿੰਦਾ, ਕਦੇ ਕਹਿੰਦਾ ਮੇਰੇ ਪਿਓ ਨੇ ਐ ਕਹਿੰਦਾ, ਮਾਂ ਨੇ ਕਹਿੰਦਾ, ਪਰ ਜਦੋਂ ਸਾਥੋਂ ਦੂਰ ਚਲੇ ਜਾਂਦੇ ਆ, ਉਹਨਾਂ ਵਾਲੇ ਸਾਰੇ ਕਾਰਜ ਆਪਦੇ ਸਿਰ ਤੇ ਪੈ ਜਾਂਦੇ, ਉਦੋਂ ਪਤਾ ਲੱਗਦਾ ਕਿ ਮਾਪਿਆਂ ਦਾ ਕੀ ਰੋਲ ਹੁੰਦਾ। ਤੇ ਮਾਪਿਆਂ ਨੇ ਔਰ ਇੱਕ ਮਾਂ ਦੀ ਗੱਲ ਕਰਕੇ ਉਸ ਤੋਂ ਬਾਅਦ ਮੈਂ ਇਜਾਜ਼ਤ ਲਊ, ਠੀਕ ਹੈ ਜੀ, ਕਿਉਂਕਿ ਇਹੀ ਗੱਲਾਂ ਸਾਨੂੰ ਸਿੱਖਣ ਨੂੰ ਮਿਲਦੀਆਂ ਇੱਥੋਂ। ਮਾਂ ਪਿਓ ਦੀ ਸੇਵਾ ਕਰਨਾ, ਭੈਣ ਭਰਾਵਾਂ ਬਣਾ ਕੇ ਰੱਖਣੀ, ਲੰਗਰ ਛਕਣੇ, ਵੰਡ ਛਕੋ, ਨਾਮ ਜਪੋ, ਗੁਰਬਾਣੀ ਕਹਿੰਦੀ ਹੈ। ਲਓ ਜੀ, ਇਹ ਤੁਸੀਂ ਸਾਰਿਆਂ ਨੇ ਵੰਡ ਲੈਣਾ, ਠੀਕ ਹੈ। ਅੱਜ ਤੁਹਾਡੇ ਲਈ ਪ੍ਰਸ਼ਾਦ ਆਇਆ ਬਾਬੇ ਦਾ। ਔਰ ਮਾਂ ਦੀ ਗੱਲ ਕਹਿਣ ਲੱਗਾ, ਐਸਾ ਕੋਈ ਰੁੱਖ ਨਹੀਂ ਹੋਣਾ ਤੇ ਨਾ ਐਸੀ ਠੰਡੜੀ ਛਾਂ, ਉਹ ਜਿਸ ਅੱਗੇ ਰੱਬ ਵੀ ਝੁਕ ਜਾਂਦਾ, ਉਹ ਹੈ ਜੱਗਿਆ ਮਾਂ। ਕਿਸੇ ਸਿਆਣੇ ਨੇ ਗੱਲ ਲਿਖੀ ਹੈ, ਮਾਂ ਹੀ ਮੰਦਰ, ਮਾਂ ਹੀ ਮਸਜਿਦ, ਮਾਂ ਹੀ ਮੰਦਰ, ਮਾਂ ਹੀ ਮਸਜਿਦ, ਮਾਂ ਹੀ ਗੁਰਦੁਆਰਾ, ਐਵੇਂ ਤਾਂ ਨੀ ਮਾਂ ਨੂੰ ਮੰਨਦਾ, ਓਏ ਜੱਗਿਆ ਏ ਜੱਗ ਸਾਰਾ, ਓਏ ਜੱਗਿਆ ਏ ਜੱਗ ਸਾਰਾ। ਕਿ ਮਾਂ ਹਰ ਇੱਕ ਰੂਪ ਦੇ ਵਿੱਚ ਮਿਲਦੀ ਹੈ ਔਰ ਮਾਂ ਸਾਨੂੰ ਉਹਨਾਂ ਗਿੱਲੀਆਂ ਥਾਵਾਂ ਤੋਂ ਚੱਕ ਕੇ ਸੁੱਕੀ ਥਾਂ ਤੇ ਪਾਉਂਦੀ ਹੈ, ਔਰ ਇਹਦਾ ਕਰਜ਼ ਅਸੀਂ ਜ਼ਿੰਦਗੀ ਭਰ ਨਹੀਂ ਉਤਾਰ ਸਕਦੇ। ਪਰ ਉਸ ਦਿਨ ਵੀ ਮੈਂ ਗੀਤ ਅਧੂਰਾ ਰਹਿ ਗਿਆ ਸੀ ਮਾਤਾ ਦੇ, ਅੱਜ ਮੈਂ ਪੂਰਾ ਕਰੂੰਗਾ, ਠੀਕ ਹੈ ਜੀ। ਹੱਥੀ ਦੀ ਜੰਮਦੇ ਵੀ ਮੁੱਕ ਜਾਵੇ ਮਾਂ, ਜਿਹਦੀ ਜੰਮਦੇ ਵੀ ਮੁੱਕ ਜਾਵੇ ਮਾਂ, ਕਿ ਐਦੂ ਵੱਡਾ ਦੁੱਖ ਕੋਈ ਨਾ, ਕਿ ਐਦੂ ਵੱਡਾ ਦੁੱਖ ਕੋਈ ਨਾ। ਉੱਠ ਜਾਂਦੀ ਐ ਸਿਰਾਂ ਤੋਂ ਠੰਡੀ ਛਾਂ, ਉੱਠ ਜਾਂਦੀ ਐ ਸਿਰਾਂ ਤੋਂ ਠੰਡੀ ਛਾਂ, ਕਿ ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ। ਕਿਉਂ ਰਹਿ ਤੇਰੀ ਡਿਊਟੀ ਲਾਇਆ ਕਰਾਂਗੇ, ਹੁਣ ਇਹ ਬਾਅਦ ਕਹਿੰਦਾ ਤੂੰ ਰਹਿ ਲੈ। ਮਾਪਿਆਂ ਦੇ ਸਿਰ ਤੇ ਤਾਂ ਬੱਚੇ ਮੌਜਾਂ ਮਾਣਦੇ, ਚਾਚੇ ਤਾਏ ਪਿੱਛੋਂ ਫਿਰ ਕੋਈ ਨਾ ਸਿਆਣਦੇ।
ਫੇਰ ਕੋਈ ਨਾ ਸਿਆਣਦਾ ਖਾ ਲੈਂਦੇ ਆ ਹੱਥਾਂ ਚ ਟੁੱਟ ਕਾ, ਉੱਠ ਜਾਂਦੀ ਆ ਸਿਰਾਂ ਤੋਂ ਠੰਡੀ ਛਾਂ, ਤੇ ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ। ਜੈ ਜੈ ਹੋ। ਸੰਤ ਬੋਲੇ ਸਹਿ ਸੁਭਾਏ, ਸੰਤ ਕਾ ਬੋਲਾ ਬਿਰਥਾ ਨਾ ਜਾਏ। ਮਾਪਿਆਂ ਦੇ ਸਿਰ ਤੇ ਤਾਂ ਬੱਚੇ ਮੌਜਾਂ ਮਾਣਦੇ, ਜੱਜ ਲਾਏ ਪਿੱਛੋਂ ਫੇਰ ਕੋਈ ਨਾ ਸਿਆਣਦਾ। ਹੋ ਲੈਂਦੇ ਆ ਹੱਥਾਂ ਤੋਂ ਟੁੱਟ ਗਾ, ਉੱਠ ਜਾਂਦੀ ਆ ਸਿਰਾਂ ਤੋਂ ਠੰਡੀ ਛਾਂ, ਤੇ ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ। ਮਾਪਿਆਂ ਦੇ ਵਾਂਗ ਕੋਈ ਲਾਡ ਲੜਾਉਂਦਾ ਨਹੀਂ, ਸੀਨੇ ਨਾਲ ਲੱਗ ਚੁੱਪ ਰੋਂਦੇ ਨੂੰ ਕਰਾਉਂਦਾ ਨਹੀਂ। ਮਾਪਿਆਂ ਦੇ ਵਾਂਗ ਕੋਈ ਲਾਡ ਲੜਾਉਂਦਾ ਨਹੀਂ, ਸੀਨੇ ਨਾਲ ਲੱਗ ਚੁੱਪ ਰੋਂਦੇ ਨੂੰ ਕਰਾਉਂਦਾ ਨਹੀਂ। ਖਾ ਲੈਂਦੇ ਆ ਹੱਥਾਂ 'ਚ ਟੁੱਟ ਕਾ, ਉੱਠ ਜਾਂਦੀ ਆ ਸਿਰਾਂ ਤੋਂ ਠੰਡੀ ਛਾਂ, ਤੇ ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ, ਐਦੂ ਵੱਡਾ ਦੁੱਖ ਕੋਈ ਨਾ। ਮੇਰੇ ਦਾਰੇ ਆਖਦੇ ਨੇ ਮਾਂ ਨੂੰ ਦੂਜਾ ਰੱਬ, ਪੁੱਛਦਾ ਨੀ ਬਾਤ ਪਿੱਛੋਂ ਜੱਗ ਆਏ ਜੱਗ। ਐਵੇਂ ਦਾਰੇ ਆਖਦੇ ਨੇ ਮਾਂ ਨੂੰ ਦੂਜਾ ਰੱਬ, ਪੁੱਛਦਾ ਨੀ ਬਾਤ ਪਿੱਛੋਂ ਜੱਗ ਆਏ ਜੱਗ। ਖਾ ਲੈਂਦੇ ਆ ਹੱਥਾਂ 'ਚ ਟੁੱਟ ਉੱਠ ਜਾਂਦੀ ਆ ਸਿਰਾਂ ਤੋਂ ਠੰਡੀ ਛਾਂ, ਕਿ ਐਦੂੰ ਵੱਡਾ ਦੁੱਖ ਕੋਈ ਨਾ, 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 ਐਦੂੰ ਵੱਡਾ ਦੁੱਖ ਕੋਈ ਨਾ। ਜਿਉਂਦੇ ਵਸਦੇ ਰਹੋ। ਬਹੁਤ ਪਿਆਰਾ ਸੰਗੀਤ ਪਰਿਵਾਰ। ਵੈਸੇ ਬੱਚੇ ਹੀ ਆਪਣਾ, ਮੈਂ ਕਾਫੀ ਵਾਰੀ ਇਹਨਾਂ ਕੋਲੇ ਅਕੈਡਮੀ ਦੇ ਵਿੱਚ ਸਿਖਲਾਈ ਤੇ ਵੀ ਜਾਂਦਾ ਰਹਿੰਦਾ। ਰੋੜੀ ਦੇ ਵਿੱਚ ਇਹਨਾਂ ਦੀ ਅਕੈਡਮੀ ਹੈ, ਅਕਸਰ ਪਤਾ ਹੀ ਹੋਊ ਕਿਸੇ ਬੱਚੇ ਨੇ ਵੀ ਜੇ ਸੰਗੀਤ ਸਿੱਖਣਾ ਹੁੰਦਾ ਤਾਂ ਤੁਸੀਂ ਇਸ ਪਿਆਰੇ ਬੱਚੇ ਨਾਲ ਬਹੁਤ ਵਧੀਆ ਇਹਨਾਂ ਨੂੰ ਰਾਗਾਂ ਦੀ ਨੌਲੇਜ ਔਰ ਪਿਆਰੇ ਢੰਗ ਦੇ ਨਾਲ ਸਿਖਾਉਂਦੇ ਆ। ਕਿਉਂਕਿ ਮੈਂ ਤਾਂ ਇਹ ਕਹੂੰਗਾ ਕਿ ਮੈਂ ਤਾਂ ਵੱਟਾਂ ਘੜਨ ਵਾਲਾ ਇੱਕ ਦੇਸੀ ਜੱਟ ਹੈ, ਨਾ ਤਾਂ ਕੋਈ ਰਾਗ ਆਉਂਦੇ ਆ ਤੇ ਨਾ ਹੀ ਰਾਗ ਸਿੱਖੇ ਆ। ਬਸ ਖੇਤ ਬਾੜਾ ਚ ਮੇਰੇ ਵਰਗੇ ਨੂੰ ਤਾਂ ਪਤਾ ਕਿ ਇਕੱਠੇ ਕਦੇ ਕੱਖ ਮਾਰਦੇ, ਕਦੇ ਖਾਲ ਪਈਆਂ ਤੇ ਭਾਈ ਆਪੋ ਆਪਦਾ ਮਨੋਰੰਜਨ ਕਰਦੇ ਹੁੰਦੇ ਸੀਗੇ। ਉਸ ਮਨੋਰੰਜਨ ਨੇ ਚਲੋ ਮੈਨੂੰ ਇੱਕ ਪ੍ਰਮਾਤਮਾ ਨੇ ਬਲ ਬਖਸ਼ਿਆ ਕਿ ਮੈਂ ਸੂਰਤੀਆ ਨਾਂ ਲਾਇਆ ਤੇ ਉਹ ਸੂਰਤੀਆ ਪਹਿਲਾਂ ਤੋਂ ਰੋਸ਼ਨ ਹੈ, ਕਿਉਂਕਿ ਸੂਰਤੀਏ ਨੂੰ ਬੱਝੇ ਨੂੰ ਚਾਰ ਪੰਜ ਸੌ ਸਾਲ ਹੋ ਗਿਆ। ਇਹ ਤਾਂ ਲੋਕ ਉਹਦੇ ਨਹੀਂ ਜਾਣਦੇ ਐ ਤੇ ਨਿਮਾਣੇ ਜਿਹੇ ਨੂੰ ਵੀ ਨਾਲ ਜਾਣਨ ਲੱਗੇ। ਔਰ ਪੀਰ ਬਾਬਾ ਗੁੱਗਾਜਾਹਰ ਪੀਰ ਮਹਾਰਾਜ ਇੰਨੀ ਕੁ ਹਾਜ਼ਰੀ ਪ੍ਰਵਾਨ ਕਰੇ ਔਰ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਸਭ ਨੂੰ ਜੀ ਆਇਆਂ। ਔਰ ਸਾਰਿਆਂ ਨੂੰ ਇਹ ਗੁਜ਼ਾਰਿਸ਼ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਕੇ ਇਹਨੂੰ ਹੋਰ ਸੋਹਣਾ ਸੁਚੱਜਾ ਬਣਾਉਂਦੇ ਰਹੀਏ। ਜੋ ਵੀ ਇੱਥੇ ਕਾਰਜ ਹੈ, ਉਹਦੇ ਵਿੱਚ ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਕਿਸੇ ਟਰੈਕਟਰ ਦੀ ਲੋੜ ਪੈਂਦੀ ਹੈ ਤੇ ਮੈਂ ਤੁਹਾਡੇ ਨਾਲ ਉੱਥੇ ਵੀ ਹਾਜ਼ਰ ਹਾਂ, ਠੀਕ ਹੈ ਜੀ। ਔਰ ਸਰਪੰਚ ਸਾਹਿਬ ਦਾ, ਪੂਰੀ ਨਗਰ ਪੰਚਾਇਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।